ਦੋ ਸੌ ਪਚੱਤਰ ਪਿੱਛੇ ਪਾਉਣ ਲੱਗੇ ਤੂੜੀ ਵਾਲੀ। ਦੇ ਕੇ ਦੇ ਜੇ ਫੱਟੀ ਉਹ ਪਾ ਲਈਏ, ਫੱਟੀ ਨਿਕਲਣੀ ਨਹੀਂ ਉਹ।
ਇਹ ਸਾਲਾ ਲੱਗਦਾ ਅੱਠ ਸੌ ਪਚਵੰਜਾ ਨਾਲੋਂ ਵੀ ਸਹੀ ਚੱਲਦਾ।
ਹਾਂ ਚਲੋ ਚੱਲਦੇ ਆ ਜੀ ਹੁਣ ਆਪਾਂ ਘਰ ਨੂੰ। ਤੇ ਪੈਸੇ ਬਹੁਤ ਜ਼ਿਆਦਾ ਮੰਗਦੇ ਆ, ਉਹਨੇ ਦੀ ਤਾਂ ਨਵੀਂ ਕੋਈ ਗੱਡੀ ਆ ਜਾਂਦੀ ਜਿੰਨਾ ਦੇ ਕੱਲਾ ਪਾਸਿੰਗ ਪਾਸਿੰਗ ਤੇ ਮੰਗਦੇ ਆ ਪੈਸੇ। ਉਹ ਆਪਣੀ jeep ਤੁਹਾਨੂੰ ਦਿਖਾਉਣਾ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਇਹਨੂੰ ਛਿੱਲ ਲਾ। ਮੱਕੀ ਕੱਲ ਬੀਜਤੀ ਸੀ ਤੇ ਪਾਣੀ ਲਾਈ ਜਾਂਦੇ ਸੀਗੇ, ਲਾਈਟ ਉੱਠ ਗਈ, ਮਗਰ ਲਿਆਂਦਾ ਜਨਰੇਟਰ। ਹੁਣ ਜਨਰੇਟਰ ਚਲਾਉਣੇ ਆ। ਬੈਟਰੀ ਲਾ ਕੇ ਲਿਆਉਣੀ ਪੈਣੀ ਟਰੈਕਟਰ ਦੀ। ਆਹ ਬੈਟਰੀ ਨਹੀਂ ਲੈ ਕੇ ਆਏ ਘਰੋਂ।
ਇਹ ਗ੍ਰਿਪ ਨਿਕਲਦਾ ਨਹੀਂ।
ਖਿੱਚ ਨੂੰ
ਧੱਕੇ ਨਾਲ ਅੱਗੇ ਚਾਹੀਏ ਨਾ, ਨਾਲ ਹੀ ਲੈ ਲੈ ਆ ਜਾ।
ਪਲੇਟ ਨੂੰ ਹੱਥ ਰੱਖਣਾ ਪਿੱਛੋਂ, ਐ ਕਿਵੇਂ ਆ ਜਾਊਗਾ? ਦੋ ਕੁ ਘੰਟੇ ਲਾਈਟ ਆਉਂਦੀ ਆ, ਦੋ ਘੰਟਿਆਂ 'ਚ ਬਣਦਾ ਕੁਛ ਨਹੀਂ। ਚਾਹੀਦੀ ਆ ਕਿ ਥੋੜ੍ਹਾ ਜਿਹਾ ਛੱਡ ਤੜਕੇ ਚਾਰ ਤਿੰਨ ਚਾਰ ਵਜੇ ਛੱਡ ਦਿਆ ਕਰਨ, ਦਸ ਕੁ ਵਜੇ ਤੱਕ ਤਾਂ ਦਿਆ ਕਰਨਾ ਲਾਈਟ। ਨਿਕਲਣਾ ਬਣਦਾ ਨਹੀਂ ਕੋ। ਮਗਰ ਜਨਰੇਟਰ ਚਲਾਉਣੇ ਆ। ਇਹ ਜਨਰੇਟਰ ਹੈ ਜੀ ਆਪਣਾ, ਮੀਤਸੁਬਿਸ਼ੀ ਦਾ ਇੰਜਣ ਆ ਇਹਦੇ 'ਚ। ਜਿਹੜੇ ਮੀਤਸੁਬਿਸ਼ੀ ਦੇ ਕੈਂਟਰ ਆਉਂਦੇ ਹੁੰਦੇ ਸੀ ਨਾ ਜਾਪਾਨੀ, ਉਹਦੇ।
ਇਹ ਤਾਂ ਲੱਗਦਾ ਨਾਲ ਹੀ ਬੈਂਡਿੰਗ ਹੋ ਗਿਆ, ਭੈਣ ਤੇ ਨਿਕਲਦਾ ਹੀ
ਨਿਕਲਦਾ ਨਹੀਂ, ਕੀ ਹੋ ਗਿਆ?
ਵਿਚਾਲੀ ਵਾਲੀ।
ਨਾ ਨਾ ਦਾਤੀ ਕਾਹਤੋਂ ਲਾਈ ਜਾਂਦਾ?
ਸੁੱਚ ਕੱਟਿਆ, ਸੁੱਚ ਕੱਟਤਾ।
ਹੈਂ ਚਲਾਦਾ ਜੀ ਹੁਣ ਇਹ ਸੁੱਤਾ ਪਿਆ ਤੁਰਿਆ ਆਉਂਦਾ ਮੈਂ, ਕੋਈ ਹਵਾੜ ਨਹੀਂ, ਕੋਈ ਧੂੰਆਂ ਨਹੀਂ ਇਹਨੇ ਵਿਖਾਉਣਾ। ਇਹ ਪੰਦਰਾਂ ਪੰਦਰਾਂ ਦੀਆਂ ਦੋ ਮੋਟਰਾਂ ਚਲਾ ਦਿੰਦਾ, ਆਰਾਮ ਨਾਲ ਸੁੱਤਾ ਪਿਆ ਤੁਰਿਆ ਆਉਂਦਾ। ਟਰੈਕਟਰ ਦੀ ਤਾਂ ਨਿਕਲ ਜਾਂਦੀ ਜਾਨ ਨਿੱਕੇ ਦੀ, ਜੇ ਨਿੱਕੇ ਪਿੱਛੇ ਪਾ ਦਈਏ ਤਾਂ। ਉਹਨੇ ਸਿੱਧਾ ਹੀ ਡਰਾਈਵ ਦੇਣੀ ਆ ਇੰਜਣ ਤੋਂ ਅਲਟਰਨੇਟਰ ਨੂੰ, ਉਹਨੇ ਕੀ ਕੁਛ ਘਮਾਉਣਾ ਵਿੱਚੋਂ।
ਡੇਢ ਕੁ ਕਿੱਲਾ ਭਰਿਆ ਸੀਗਾ, ਡੇਢ ਕੁ ਰਹਿ ਗਿਆ। ਹੈ ਕਿਵੇਂ?
ਆਧਾ ਆਧਾ ਸਾਡਾ ਕਰਨਾ, ਆਧਾ ਇਹ ਪਾਸੇ, ਆਧਾ ਉਹ ਪਾਸੇ।
ਹੂੰ, ਆਹ ਤਾਂ ਕਿੱਲਾ ਭਰ ਗਿਆ। ਹਾਂ, ਉਹ ਉਹ ਰਹਿੰਦਾ ਅੱਧਾ ਕਿੱਲਾ ਉਤਲਾ ਭਰਨ ਵਾਲਾ ਤੇ ਅੱਧਾ ਆਹ ਮੂੰਹੇ ਮੈਂ ਸਿੱਧੇ ਕਰ ਤੂੰ ਸੀਰਿਆ ਆਹ ਬੱਚੀਆਂ ਖਾਲੇ ਵੱਜਦੀ ਇਧਰਲੇ ਖਾਲੇ ਮੂੰਹੇ ਸਿੱਧੇ ਕਰ ਦੇ, ਮਾੜਾ ਮੋਟਾ ਕਹੀ ਜੀ ਮਾਰਦੇ ਜਿੱਥੇ ਪਰਾਲੀ ਪਰੂਲੀ ਪਈ ਆ। ਤੇ ਉਹ ਪਰਲਾ ਕਿੱਲਾ ਵੀ ਵੇਖ ਲਓ ਜਿਹੜਾ ਥੋੜਾ ਜਨਰੇਟਰ ਤੇ ਹੀ ਭਰ ਦਿਓ ਉਹਨੂੰ ਜਿਹੜਾ ਰਹਿ ਗਿਆ। ਲੱਭਣ ਵਾਲਾ ਤੂੜੀ ਦਾ ਕੰਮ ਵੀ ਇੱਥੋਂ ਆਪਣਾ ਰਹਿ ਗਿਆ ਅੱਠ ਸੱਤ ਕਿੱਲੇ ਬਣਾਉਣ ਵਾਲੇ, ਫਿਰ ਰਹਿ ਗਈ ਮਖੂ ਬਣਾਉਣ ਵਾਲੀ। ਤੂੜੀ ਨੂੰ ਐਤਕੀ ਤਾਂ ਪੁੱਛਦਾ ਹੀ ਕੋਈ ਨਹੀਂ, ਤੂੜੀ ਦਾ ਹਿਸਾਬ ਨਾਲ ਵਾਹਣ ਹੀ ਵਿਹਲੇ ਕਰਦੇ ਪਏ ਆ ਸਾਰੇ ਐਤਕੀ। ਤੂੜੀ ਹੁਣ ਆਪਣੇ ਇੱਕ ਸੌ ਸੱਤਰ ਅੱਸੀ ਭਰਦੇ ਆ ਭੌਂਗ ਵਾਲੇ, ਇਹ ਤਾਂ ਬਣਾ ਬਣਾ ਸਾਰੀ ਕੋਠੇ ਭਰ ਕੇ ਤੇ ਕੁਛ ਜਿਹੜੀ ਕੋਈ ਵਧੀ ਵਧੀ ਲਿਪ ਦਿਆਂਗੇ। ਦੂਜਾ ਸਿਆਲਾਂ 'ਚ ਪਰਚੂਨ ਵਿਕ ਜਾਂਦੀ ਆ ਸਾਢੇ ਤਿੰਨ ਸੌ ਚਾਰ ਸੌ ਨੂੰ, ਫਿਰ ਘਰੋਂ ਹੀ ਵਿਕੀ ਵਿਕੀ ਜਾਂਦੀ ਆ। ਹੁਣ ਤਾਂ ਐਵੇਂ ਵਾਂਗੂ ਸੱਟਣ ਹੁਣ ਕੱਲ੍ਹ ਲੋਕ ਵੀ ਕਾਹਲੇ ਪਏ ਪਏ ਆ, ਗਾਂਹ ਪਤਾ ਨਹੀਂ ਕੀ ਬਣੂਗਾ ਕੀ ਨਹੀਂ। ਇੱਦੂ ਤਾਂ ਹੁਣ ਹੋਰ ਤਾਂ ਇੱਦੂ ਘਟਣ ਹੋ ਰਹੀ, ਡੇਢ ਸੌ ਤੋਂ ਕੀ ਘਟ ਜੂ। ਅੱਜ ਇੱਕ ਸੌ ਸੱਠ ਸੱਤਰ ਕਹਿੰਦੇ ਸੀ ਚੱਕ ਲਾਂਗੇ, ਨਹੀਂ ਇੱਥੇ ਲਿਪ ਦਿੰਦੇ ਆ, ਮੁੜ ਕੇ ਵੇਖ ਲਾਂਗੇ ਗਾਂਹ ਜੇ। ਆਹ ਰੇਟ ਤਾਂ ਫੇਰ ਵੀ ਰਹਿਣੀ ਰਹਿਣੀ ਆ। ਬਾਕੀ ਪਰਾਲੀ ਨੇ ਥੋੜ੍ਹਾ ਜਿਹਾ ਕੰਮ ਖਿੱਚ ਲਿਆ ਨਾ, ਝੋਨੇ ਦੀ ਪਰਾਲੀ ਨੇ ਫੈਕਟਰੀਆਂ ਫੁਕਟਰੀਆਂ ਨੂੰ ਸੌਖਾ ਕਰਤਾ, ਤੂੜੀ ਨੂੰ ਪੁੱਛਣੋਂ ਹਟ ਗਿਆ ਕੋਈ। ਚਲੋ ਜਿਵੇਂ ਜਿਵੇਂ ਜੋ ਜੋ ਮਿਲਣਾ ਮਿਲੀ ਜਾਣਾ। ਚਲੋ ਜੁੜੇ ਰਹੋ ਜੀ ਸਾਡੇ ਵਲੌਗ ਦੇ ਨਾਲ। ਲੱਗੇ ਜੀ ਥੋੜ੍ਹਾ ਐਕਸਪੈਰੀਮੈਂਟ ਕਰਨ, ਟਰੈਕਟਰ ਇਹਦਾ ਦੋ ਦੋ ਸੌ ਪਝੱਤਰ ਪਿੱਛੇ ਪਾਉਣ ਲੱਗੇ ਤੂੜੀ ਵਾਲੀ।
ਬੰਦੇ ਕਹਿੰਦੇ ਕਿ ਖਿੱਚਣੀ ਨਹੀਂ ਨੇ, ਮੈਂ ਚਲੋ ਪਤਾ ਲੱਗ ਜੂਗਾ। ਜਦੋਂ ਆਪਾਂ ਲਿਆ ਸੀਗਾ ਇਹ ਸਾਡੇ ਨਾਲ ਜਿਹੜਾ ਆਪਣਾ ਮੈਨੇਜਰ ਸੀਗਾ ਏਜੰਸੀ ਦਾ ਮਾਲਕ ਬੰਦਾ, ਉਹਨੇ ਸ਼ਰਤ ਲਾਈ ਸੀ, ਕਹਿੰਦਾ ਬਾਈ ਜੀ ਤੂੜੀ ਵਾਲੀ ਚਲਾਊਗਾ, ਬਹੁਤ ਹੱਸ ਕੇ, ਨਾ ਚਲਾਵੇ ਸਾਡਾ ਸਾਨੂੰ ਮੋੜ ਜਿਓ। ਚਲਾਉਣੀ ਤਾਂ ਚਾਹੀਦੀ ਆ, ਰੋਟਾਵੇਟਰ ਤਾਂ ਵਧੀਆ ਚਲਾ ਲੈਂਦਾ ਨੌ ਫੁੱਟਾ।
ਸਹੀ ਗੱਲ ਆ।
ਕੱਦੂ ਕੁੱਦੂ ਸਾਰਾ ਪਿਛਲੀ ਵਾਰੀ ਇਹਦੇ ਨਾਲ ਹੀ ਕੀਤਾ ਸੀਗਾ, ਤੂੜੀ ਵਾਲੀ ਵੇਹਨੇ ਚਲਾ ਕੇ ਖਿੱਚੂਗਾ।
ਬੱਚੇ ਦੀ ਜਾਨ ਲੈਣੀ ਹੈ।
ਹਾਂ ਖਿਚਾਵਾਂਗੇ।
ਹਾਂ, ਖਿੱਚੂਗਾ ਖਿੱਚੂਗਾ ਕਿਉਂ ਨਹੀਂ,
ਉਹ
ਲਾਊਗਾ ਜ਼ੋਰ ਜਿੰਨੇ ਕੁ ਜੋਗਾ ਹੈਗਾ।
ਹਾਂ ਬਾਕੀ ਥ੍ਰੀ ਸਪੀਡ ਆ ਇਹ, ਸਲੋ ਬਹੁਤ ਹੋ ਜਾਂਦਾ, ਹੌਲੀ ਹੋ ਜਾਂਦਾ। ਵੇਹਨੇ ਆ ਚਲਾ ਕੇ ਤੇ ਫਿਰ ਤੁਹਾਨੂੰ ਦਿਖਾਉਣੇ ਆ ਵੀਡੀਓ 'ਚ। ਲੱਗੇ ਆ ਜੀ ਪਾਉਣ। ਗਾਂਹ ਕਰੀ ਮਾੜਾ ਜਿਹਾ ਬਾਈ, ਗਾਂਹ ਕਰਾਂ, ਪਤਲੀ ਕਿੱਲੀ ਪਊਗੀ। ਆਹ ਵੇਖ ਪਾ ਕੇ ਪਹਿਲਾਂ ਫੱਟੀ 'ਚ, ਜਾਂ ਫੱਟੀ ਉਹ ਪਾ ਲਈਏ, ਫੱਟੀ ਨਿਕਲਣੀ ਨਹੀਂ ਉਹ।
ਫੱਟੇ ਕਰਨਾ ਬੰਨਿਆ ਹੋਇਆ।
ਇਹ ਲੱਗਾ ਵਿਚਾਰੇ ਦੇ ਜਵਾਕ ਦੇ ਆਨੇ ਬਾਹਰ ਕਰਨ, ਬਾਹਰ ਦਿੱਤਾ ਗੇੜਾ ਇਹਨੇ ਹੁਣ। ਅੱਗੇ ਵੇਖੋ ਕੀ ਬਣਦਾ। ਘੁਮਾਉਂਦਾ ਬੜੇ ਜ਼ੋਰ ਨਾਲ ਕੁੜੀ ਆ। ਨਹੀਂ ਉਦਾਂ ਨੇ ਜਾਣ ਵਾਲਾ ਹੁਣ ਲੱਗ ਜੂ। ਸਹੀ ਗੱਲ ਆ। ਇਹ ਸਾਲਾ ਲੱਗਦਾ ਅੱਠ ਸੌ ਪਚਵੰਜਾ ਨਾਲੋਂ ਵੀ ਸਹੀ ਚੱਲਦਾ।
ਵਧੀਆ ਖਿੱਚਦਾ।
ਹਾਂ ਲੈ ਵੀ ਟਰੈਕਟਰ ਨੂੰ ਤਾਂ ਜਮਾ ਨਹੀਂ ਪਤਾ ਲੱਗਦਾ ਕੁੜੀ ਆ ਵੀ ਇਹਦੇ ਇਹ ਲੱਗਦਾ ਸਾਲਾ ਬੱਚਾ ਜਿਹਾ ਹੀ ਆ। ਇਹ ਨਹੀਂ ਹੈਗਾ ਵੀ ਨਾੜ ਹੈ ਨਹੀਂਗਾ, ਨਾੜ ਵੀ ਬਥੇਰਾ ਰਹਿ ਰਹਿਲ ਜਿਹਦੇ ਉੱਤੇ ਉੱਤੇ ਜਾਣਦਿਆ ਟਰੈਕਟਰ। ਮਾਮਾ ਕਿੱਦਾਂ? ਆਹੋ ਸੁੱਤਾ ਆਉਂਦਾ ਹੀ ਸੁੱਤਾ ਕੁੜੀ ਐ।
ਇਹ ਆਉਂਦਾ ਹੀ ਚੱਕਰ ਚੁੱਕਰ ਨਹੀਂ ਭੰਦਾ ਜਮਾਂ ਹੀ, ਇਹ ਸੁੱਤਾ ਪਿਆ ਆਉਂਦਾ, ਨਾਲੇ ਲੈਣ ਤੇ ਆਉਂਦਾ।
ਵਧੀਆ ਸੋਹਣਾ ਚੱਲਦਾ ਜੀ। ਐਮਰਜੈਂਸੀ ਤੇ ਜੇ ਮੰਨ ਲਓ ਜੇ ਕਿਤੇ ਟਰੈਕਟਰ ਦੀ ਕੋਈ ਕਿਸੇ ਦੀ ਖਲਾਰ ਖਲੂਰ ਪੈ ਜੇ, ਐਮਰਜੈਂਸੀ ਤੌਰ ਤੇ ਵਰਤ ਸਕਦੇ ਆਪਾਂ ਇਹਨੂੰ। ਤੇ ਇਹ ਨਹੀਂ ਕਿਹਾ ਕਿ ਕਿ ਦਬਦਾ ਟਰੈਕਟਰ ਕੀ ਕਿ ਜਿੰਨਾ ਕੁ ਵੈਤਾ ਵਿਚਾਰੇ ਦਾ ਵਧੀਆ ਜ਼ੋਰ ਮਾਰਦਾ ਹੈ ਵੀ। ਸਾਲਾ ਉਨਤਾਲੀ ਹਾਰਸ ਪਾਵਰ ਆ, ਚਾਲੀ ਵੀ ਨਹੀਂ ਗਾ ਪੂਰਾ। ਥ੍ਰੀ ਸਪੀਡ ਆ, ਥ੍ਰੀ ਸਪੀਡ ਦਾ ਕਰਕੇ ਚੱਲੀ ਜਾਂਦਾ, ਚੱਲਦਾ ਵਧੀਆ, ਬਹੁਤ ਸੋਹਣਾ ਚੱਲੂਗਾ ਟਰੈਕਟਰ। ਜੇ ਮੰਨ ਲਓ ਚਲਾਉਣਾ ਹੋਵੇ ਇਹਨੂੰ ਟੈਂਪਰੇਰੀ ਬੇਸਿਸ ਤੇ ਵਰਤਣਾ ਵਾ ਤਾਂ ਚੰਗਾ ਚੱਲੂਗਾ। ਚਲੋ ਕਰਤਾ ਜੀ ਮਸ਼ੀਨ ਤੂੜੀ ਵਾਲੀ ਵੀ ਬੰਦ। ਆ ਗਏ ਬੰਦੇ ਆਪਣੇ, ਆਪਾਂ ਵੀ ਚੱਲਦੇ ਹੁਣ ਪਿੰਡ ਨੂੰ। ਹੈ ਫਿਰ ਵਧੀਆ ਚੱਲੀ?
ਹਾਂਜੀ, ਵਧੀਆ ਜੀ।
ਵਧੀਆ।
ਤੜਕੇ ਤੜਕੇ ਸਟਾਰਟ ਕਰਾਂਗੇ, ਫੇਰ ਮਿਲਾਂਗੇ ਤੁਹਾਨੂੰ।
ਹਾਂ, ਸਵੇਰੇ ਫਿਰ ਵੇਖ ਲਿਓ, ਜਿਹਦੇ ਜੇ ਕਿਸੇ ਤੇ ਲਾਉਣੀ ਆ ਤਾਂ ਲਾ ਦਿਓ, ਨਹੀਂ ਫਿਰ ਓਕੇ ਬਾਏ ਦੀ ਟਾਟਾ, ਫਿਰ ਆਪਣੇ ਤਾਂ ਲਾਵਾਂਗੇ। ਹੈਂ, ਹਾਂ ਚਲੋ ਚੱਲਦੇ ਆ ਜੀ ਹੁਣ ਆਪਾਂ ਘਰ ਨੂੰ।
ਆਪਣਾ ਮਾਲ ਡੈਂਪ ਕਰਾਂਗੇ।
ਤੇ ਗਰਮੀ ਬਹੁਤ ਜ਼ਿਆਦੀ ਆ, ਮੌਸਮ ਵੀ ਖਰਾਬ ਦੱਸਦੇ ਆ ਦੋ ਤਿੰਨ ਦਿਨ। ਲਿਆ ਵੀ ਭਾਂਡੇ ਭੁੰਡੇ ਤਾਂ ਹੈ ਨਹੀਂ ਸੀਗੇ। ਚਲੋ ਜੀ, ਮਿਲਦੇ ਆ ਤੁਹਾਨੂੰ ਪਿੰਡ ਚੱਲ ਕੇ। ਹੈਂ, ਦੁੱਧ ਨੀ ਲਿਆਂਦਾ ਜੀ ਅੱਜ?
ਨਾ, ਸਵੇਰੇ ਲਿਆਈਏ।
ਹੂੰ ਪਹੁੰਚ ਗਏ ਜੀ ਪਿੰਡ, ਘਰ ਦੇ ਬਾਹਰ ਖੜੇ ਆ। ਤੇ ਇੱਕ ਮੈਨੂੰ ਛੋਟਾ ਜਿਹਾ ਮੇਰਾ ਸਵਾਲ ਆ, ਜੇ ਮੇਰਾ ਕੋਈ ਭਰਾ ਕਿਸੇ ਨੂੰ ਜਾਣਦਾ ਹੋਵੇ, ਆਪਾਂ ਕਰਾਉਣੀ ਆ ਜੀਪ ਤਿਆਰ। ਮਕੈਨੀਕਲ ਵਰਕ ਸਾਰਾ ਹੋਇਆ ਵਿਆ, ਆਪਾਂ ਬਾਡੀ ਵਰਕ ਕਰਾਉਣਾ ਸਾਰਾ ਜੀਪ ਦਾ। ਜੀਪ ਇੰਜਨ ਗੇਅਰ ਦੀ ਸਾਰਾ ਕੁਝ ਠੀਕ ਆ, ਕੱਲ ਰੰਗ ਕਰਾਉਣਾ ਉਹਨੂੰ ਤੇ ਡੈਂਟਿੰਗ ਡੈਂਟਿੰਗ ਜਿਹੜਾ ਮਾੜਾ ਮੋਟਾ ਥੋੜਾ ਬਹੁਤਾ ਕੰਮ ਹੋਣ ਵਾਲਾ ਡੈਂਟਿੰਗ ਦਾ ਉਹ ਕਰਾਉਣਾ। ਤੇ ਜੇ ਕੋਈ ਪਾਸਿੰਗ ਵਾਲਾ ਬੰਦਾ ਹੈਗਾ, ਕੋਈ ਪਾਸਿੰਗ ਪੂਸਿੰਗ ਦਾ ਜਿਹੜਾ ਕੰਮ ਕਰਦਾ, ਜਿਹੜੀਆਂ ਗੱਡੀਆਂ ਪਾਸਿੰਗ ਕਰਾਉਂਦੇ ਆ ਉਹ, ਤੇ ਜ਼ਰੂਰ ਦੱਸਿਓ। ਆਪਾਂ ਕੋਈ ਜਿੰਨਾ ਕੁ ਵੀ ਹੋ ਸਕਦਾ ਕੋਈ ਉਹ ਕਰਾਂਗੇ, ਕੋਈ ਪੈਸੇ ਕੋਈ ਚਾਰਜ ਜਿਹੜਾ ਕੋਈ ਪਾਸਿੰਗ ਵਾਲਾ ਕੋਈ ਲੈਂਦਾ ਹੋਇਆ ਉਹ ਵੀ ਲਾ ਦਿਆਂਗੇ। ਤੇ ਦੱਸਿਓ ਜੀ ਮੈਨੂੰ।
ਕੋਈ ਚੰਗਾ ਹੋਵੇ ਬੰਦਾ, ਜੈਨੂਅਨ ਹੋਵੇ, ਕੋਈ ਦੋ ਨੰਬਰ ਵਾਲਾ ਕੰਮ ਨਾ ਹੋਵੇ, ਪਾਸਿੰਗ ਵਾਲਾ ਕੋਈ ਆਪਣਾ। ਮੈਂ ਇੱਥੋਂ ਪਤਾ ਕੀਤਾ ਇੱਕ ਦੋ ਜਣਿਆਂ ਤੋਂ, ਪੈਸੇ ਬਹੁਤ ਜ਼ਿਆਦਾ ਮੰਗਦੇ ਆ। ਉਹਨੇ ਦੀ ਤਾਂ ਨਵੀਂ ਕੋਈ ਗੱਡੀ ਆ ਜਾਂਦੀ ਜਿੰਨਾ ਦੇ ਇਕੱਲਾ ਪਾਸਿੰਗ ਪਾਸਿੰਗ ਤੇ ਮੰਗਦੇ ਆ ਪੈਸੇ। ਉਹ ਆਪਣੀ jeep ਤੁਹਾਨੂੰ ਦਿਖਾਉਣਾ, ਉਹ ਖੜੀ ਆ। ਆਪਣਾ ਥੋੜਾ ਬਾਡੀ ਵਰਕ ਹੋਣ ਵਾਲਾ jeep ਦਾ, ਇੰਜਨ ਗੇਅਰ ਦੀ ਸਾਰਾ ਕੁਝ ਓਕੇ ਆ, ਮਕੈਨੀਕਲ ਵਰਕ ਸਾਰਾ ਹੋਇਆ ਵਾ jeep ਦਾ। ਤੇ ਦੱਸਿਓ ਜੇ ਕੋਈ ਕੋਈ ਜੈਨੂਅਨ ਬੰਦਾ ਹੋਵੇ, ਆਪਣਾ ਕੰਮ ਕਰਦਾ ਹੋਵੇ। ਹੈ ਤਾਂ ਇੱਥੇ ਵੀ ਬਹੁਤ ਜਾਣੇ ਹੈਗੇ ਆ, ਪਰ ਟਰਸਟੇਬਲ ਜੇ ਨਹੀਂ ਹੈਗੇ ਸਾਰੇ। ਚਲੋ ਮਿਲਦੇ ਆਂ ਜੀ ਤੁਹਾਨੂੰ ਹੁਣ ਕਿਸੇ ਹੋਰ ਨਵੀਂ ਵੀਡੀਓ 'ਚ, ਤਦ ਤੱਕ ਦੇ ਲਈ ਰੱਬ ਰਾਖਾ।